ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਇੱਥੇ ਭੂਤ।
ਭੂਤਾਂ ਵਾਲਾ ਖੂਹ ਆ ਜੀ ਇੱਥੇ, ਖੂਹ ਦਿਖਾਉਣਾ ਤੁਹਾਨੂੰ।
ਮਾੜਾ ਜਿਹਾ ਬੰਦੇ ਹੀ ਦੇਖ ਕੇ
ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜੀ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਖੂਹ ਚੋਂ।
ਉਹ ਮਾੜਾ ਜਿਹਾ ਦੇਖ ਕੇ ਚੱਲ। ਉਹ ਦੇਖੋ, ਉਹ ਦੇਖ ਹਣਾ
ਚਿੱਟੇ ਕੱਪੜੇ ਵਾਲੀ ਕੋਈ ਚੀਜ਼ ਦਿਖ ਰਹੀ ਹੈ ਜੀ।
ਮਾੜਾ ਕੋਲ ਚੱਲ,
ਆਜ ਗਾਹਾਂ ਜੀ ਮੈਂ ਉਹ ਡੰਡਾ ਲੈ ਡੰਡਾ।
ਮੂਹਰੇ ਲੱਗ ਜਾ ਮਾੜਾ। ਓਏ ਉਹ ਫਿਰਦਾ, ਉਹ ਇੱਥੇ ਰੁਕ ਜਾ, ਇੱਥੇ ਰੁਕ ਜਾ,
ਦੋਸਤੋ ਕੋਈ ਆਵਾਜ਼ ਆਈ ਹੈ।
ਖੜ ਜਾ, ਇੱਥੇ ਰੁਕ ਜਾ। ਮੈਂ ਕਹਿੰਦਾ ਤੇ ਚਲੀ ਗਿਆ।
ਚੱਲ ਗਾਹਾਂ ਦੇਖਦੇ ਹਾਂ ਹੌਲੀ ਹੌਲੀ। ਅੱਜ ਗੱਪ ਸੱਚ ਦਾ ਪਤਾ ਲੱਗ ਜੂ ਵੀ ਹੈਗੀ ਚੀਜ਼ ਕਿ ਲੋਕ ਐਵੇਂ ਕਹਿੰਦੇ ਆ।
ਉਹ ਸੀ
ਤੁਹਾਨੂੰ ਖੂਹ ਵੀ ਦਿਖਾਵਾਂਗੇ ਜੀ ਕਿਹੜਾ ਗਾ।
ਆ ਜਾ ਕੱਟੀ ਕੱਟੀ ਕੰਜਰ ਦਾ ਮਰਾ ਤੇ ਹੈਗਾ ਯਾਰ, ਕੋਈ ਮੰਨਦਾ ਤਾਂ ਹੈ ਨਹੀਂ ਕਿਸੇ ਦੀ ਗੱਲ।
ਅੱਗੇ ਚੱਲ, ਅੱਗੇ ਚੱਲ, ਅੱਗੇ ਚੱਲ, ਅੱਗੇ ਚੱਲ,
ਅੱਗੇ ਉਹੀ ਯਾਰ ਕਾਹਨੂੰ ਯਾਰ, ਬਾਜਾਂ ਜਿਹੀਆਂ ਨਿਕਲੀ ਜਾਂਦੀਆਂ,
ਚੱਲ ਦੇਖਦੇ ਹਾਂ ਹੌਲੀ ਹੌਲੀ।
ਉਹ ਬਾਜਾਂ ਜਿਹੀਆਂ ਨਿਕਲੀ ਜਾਂਦੀਆਂ। ਮੈਂ ਕਿਹਾ
ਅੱਗੇ ਆਓ ਜੀ ਅੱਗੇ,
ਉਹ ਉਹ ਲੈ ਚੱਲ।
ਖੂਹ ਦੇ ਨੇੜੇ ਪਹੁੰਚ।
ਓਏ ਆ ਜਾ, ਉਹ ਕੰਜਰ ਦੇ ਮਰਾ ਦੇ। ਇੱਧਰ ਆ ਜਾ ਨਾ ਯਾਰ,
ਆ ਚੱਲ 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 ਚੱਲ,
ਇੱਧਰ ਵੀ, ਇੱਧਰ ਵੀ।
ਇੱਧਰ ਵੀ ਹੈ ਦਿਖਾਈ ਦੇ। ਆਓ ਡਾਕਟਰ ਥੱਲੇ ਦੀਂਦਾ ਜੀ ਕਹਿੰਦੇ।
ਉਹ ਹੱਲੀ ਤਾਂ ਆਂਦਾ ਉਹ।
ਚੱਲ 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 ਗਾਹਾਂ ਚੱਲ, ਅੱਗੇ ਚੱਲ ਹੌਲੀ ਹੌਲੀ।
ਮੈਂ ਕਹਿਣਾ ਮੁੜ ਚੱਲਦੇ ਆ ਯਾਰ, ਕਿਉਂ ਪੰਗਾ ਲਵਾਇਆ ਯਾਰ।
ਦੋਸਤੋ ਇਹ ਇੱਥੇ ਨਾ ਕਹਿੰਦੇ ਐਂ ਦੱਸਦੇ ਵੀ ਜਦੋਂ ਰਾਤ ਨੂੰ ਦੀਂਦਾ ਭੂਤ, ਆਪਾਂ ਕਈ ਵਾਰੀ ਬੰਦੇ ਪਾਣੀ ਛੱਡ ਕੇ ਵੀ ਗਏ ਹੈਗੇ।
ਓਏ ਮੈਂ ਤਾਂ ਐਂ ਕਹਿਣਾ ਤੈਨੂੰ, ਮੁੜ ਚੱਲਦੇ।
ਦੇਖਦੇ ਫਿਰ
ਮੈਂ ਢਿੱਲਾ ਕੰਮ ਮੈਂ ਕਹਿਣਾ ਮੁੜ
ਆਵਾਜ਼ਾਂ ਆ ਰਹੀਆਂ ਜੀ, ਆਵਾਜ਼ਾਂ ਤਰ੍ਹਾਂ ਤਰ੍ਹਾਂ ਦੀਆਂ ਖੂਹ ਦੀਆਂ।
ਤਰ੍ਹਾਂ ਤਰ੍ਹਾਂ ਬਾਜਾਂ ਆ ਰਹੀ। ਓਏ ਆ ਜਾ, ਇੱਧਰ ਆ ਜਾ।
ਟਾਈਮ ਜੀ ਇਸ ਟਾਈਮ ਬਾਰਾਂ ਵੱਜ ਕੇ ਚਾਲੀ ਮਿੰਟ ਹੋ ਗਏ ਜੀ।
ਬਾ ਇੱਕ ਵਜੇ ਚ ਵੀਹ ਕੁ ਮਿੰਟ ਹੀ ਬਾਕੀ ਹੈ ਦੋਸਤੋ। ਅੱਜ ਅਸੀਂ ਤੁਹਾਨੂੰ ਲਾਈਵ ਦਿਖਾਵਾਂਗੇ, ਕੋਈ ਗੱਪ ਨਹੀਂ ਗੁੱਪ ਨਹੀਂ, ਤੁਹਾਡੇ ਅੱਖਾਂ ਸਾਹਮਣੇ ਆ ਜਿਹੜਾ ਕੁਝ ਹੋਈ ਜਾਂਦਾ। ਅਸੀਂ ਤਾਂ ਆਪ ਭੰਗਾਏ ਫਿਰਦੇ ਆਂ।
ਉਹ ਦੇਖੋ, ਉਹ ਦੇਖ, ਉਹ ਹਰੀ ਦੇਖ, ਉਹ ਤੇ ਬੈਂਡ ਮਾਰ, ਬੈਂਡ ਮਾਰ ਬੜੀ। ਉਹ
ਦੇਖ ਰਿਹਾ ਹੈ ਜੀ,
ਉਹ ਦੇਖ,
ਕੁਝ ਹਿਲਦੇ ਹਿਲਦਾ ਚੀਜ਼ ਦਿਸ ਰਹੀ ਹੈ ਜੀ।
ਉਹ ਦੇਖ, ਉਹ ਦੇਖ, ਪਰਲੇ ਪਾਸੇ, ਪਰਲੇ ਪਰਲੀ ਸਾਈਡ, ਪਰਲੀ ਸਾਈਡ, ਪਰਲੀ ਸਾਈਡ ਹੋ ਜਾ। ਦੇਖ
ਕੋਈ ਇੱਧਰ ਹਿਲਦੀ ਚੀਜ਼ ਦਿਸ ਰਹੀ ਹੈ,
ਆ ਗਿਓ। ਆ ਕੀ ਸੀ ਉਹ? ਮੈਂ ਕਹਿਣਾ ਕੀ ਲੈਣਾ ਉਹ
ਦੇਖ ਲੈਂਦੇ ਫਿਰ ਇੱਧਰ,
ਹੈ। ਤੂੰ ਮੜਾ, ਤੂੰ ਜਾ, ਤੂੰ ਮੜਾ ਜਾ ਗਿਆ, ਤੂੰ ਮੜਾ ਜਾ ਨਾ ਇੱਧਰ ਨਹੀਂ, ਮੜਾ ਦੇਖ ਕੇ, ਦੇਖ ਕੇ ਜਾਈ।
ਦੇਖ ਕੇ ਤਾਂ ਜਾਵਾਂਗੇ ਜੀ ਅੱਜ, ਦੇਖ ਕੇ ਜਾਊਂਗਾ।
ਉਹ ਦੇਖਾ ਇੱਧਰ ਭੱਜਿਆ ਨਾ ਓਏ। ਤੂੰ ਕਿਉਂ ਪੰਗਾ ਲੈਣਾ? ਮੈਂ ਕਹਿਣਾ ਮੁੜ ਚੱਲਦੇ ਪੈਣਾ ਵੀ ਐ।
ਦੋਸਤੋ ਖੜਖੜਾ ਦੀ ਆਵਾਜ਼ ਆ ਰਹੀ ਹੈ,
ਤਰ੍ਹਾਂ ਤਰ੍ਹਾਂ ਦੀਆਂ ਬਾਜਾਂ ਆ ਰਹੀਆਂ ਨੇ, ਕੋਈ ਹਿਸਾਬ ਤੋਂ ਬਾਹਰ ਆ ਕੰਮ। ਇੱਕ ਵਜੇ ਦਾ ਟਾਈਮ ਹੋ ਗਿਆ, ਮੈਨੂੰ ਲੱਗਦਾ ਆਪਾਂ ਨੂੰ ਧੁਰੀ ਨਹੀਂ ਜਾਣ ਦੇਣਾ ਉਹ। ਹੈਂ ਓਏ, ਓਏ
ਗਰਮੀ ਇਸ ਟਾਈਮ ਵੱਧ ਗਈ ਜੀ ਪੂਰੀ।
ਮੇਰੀ ਗੱਲ ਸੁਣ, ਇਹ ਆਪਾਂ ਹੁਣ ਕਿੱਧਰ ਦੀ ਚਲੇ ਗਏ?
ਹੁਣ ਤਾਂ ਵਾਲੀ ਵੱਟ ਵੱਟ ਚੱਲਦੇ ਆ।
ਇੱਧਰ ਇੱਧਰ ਚੱਲ।
ਦੋਸਤੋ ਲਾਇਕ ਅਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੁਹਾਡੇ ਚੀਜ਼ ਦਿਖਾਉਣ ਦੇ ਮਾਰੇ ਅਸੀਂ ਰਿਸਕ ਲੈ ਰਹੇ ਹਾਂ।
ਬਣੇ ਰਹੋ ਵੀਡੀਓ ਦੇ ਨਾਲ, ਜਿਹੜਾ ਕੁਝ ਹੋਇਆ ਤੁਹਾਡੇ ਮੂਹਰੇ ਹੈ। ਆ ਕੀ ਆਉ ਭੈਣ ਚਿੱਟਾ ਕੱਪੜਾ ਪਿਆ ਇੱਧਰ ਨਾ, ਚਿੱਟਾ ਕੱਪੜਾ ਪਿਆ ਹੈਗਾ। ਤੂੰ ਰੱਖਿਆ ਉਹ?
ਅੱਗੇ ਦੇਖ ਕੇ ਹੌਲੀ ਹੌਲੀ ਜਾਣਾ, ਹੌਲੀ ਹੌਲੀ।
ਤੂੰ ਤੂੰ ਰੱਖਿਆ?
ਮੈਂ ਇਸੇ ਕੀ ਅਸੀਂ ਕੀ ਰੱਖਦਾ, ਕੁਛ ਨਹੀਂ ਰੱਖਿਆ, ਮੈਂ ਤਾਂ ਤੇਰੇ ਨਾਲ ਫਿਰਦਾ।
ਨਹੀਂ, ਮੈਂ ਇੱਧਰ ਗਿਆ ਸੀ। ਹੈ
ਨਹੀਂ ਨਹੀਂ, ਉਹ ਚੀਜ਼ ਇਹ ਭੁਲੇਖਾ ਪਾ ਰਹੀ ਹੈ।
ਬਣੇ ਰਹੋ, ਬਣੇ ਰਹੋ ਬਾਈ। ਮੇਰੀ ਗੱਲ ਸੁਣ, ਆਪਾਂ ਮੁੜ ਚੱਲਦੇ ਹਾਂ।
ਖੂਹ ਨਹੀਂ ਦੇਖਦੇ, ਖੂਹ ਨਹੀਂ ਦੇਖਦੇ ਕੀ ਖੂਹ ਦੇ ਵਿੱਚੋਂ ਦੋਸਤੋ ਬਾਜਾਂ ਆਉਂਦੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ, ਉਹ ਚੀਜ਼ ਦਿਖਾਉਣੀ ਤੁਹਾਨੂੰ।
ਹੈ ਤਰ੍ਹਾਂ ਤਰ੍ਹਾਂ ਦੀਆਂ ਬਾਜਾਂ ਆਉਂਦੀਆਂ ਭਰਾਵੋ,
ਕੰਮ ਹੈਗਾ ਰਿਸਕੀ ਹੈ।
ਕੰਮ ਰਿਸਕੀ ਆ, ਬਸ ਤੁਰੇ ਫਿਰਦੇ ਇੱਕ ਤਰ੍ਹਾਂ।
ਹੈਗਾ ਚੱਲ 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 ਹੌਲੀ ਹੌਲੀ।
ਦੋਸਤੋ ਖੜਕਾ ਹੋਇਆ ਕੋਈ।
ਖੜਕਾ ਮਾੜਾ ਇੱਧਰ ਜਾਓ, ਇੱਧਰ ਸੌਰਾਂ ਚ ਸੌਰ ਸੌਰ। ਆ ਕੀ ਆਊ, ਆ ਕੀ ਆ ਦੇ ਆ ਦੇ ਹਾਂ ਲੈਬ ਖਲਾਸਾ ਹੈ।
ਆਏ ਖੂਬ ਨਹੀਂ ਦੇਖਦੇ ਆ।
ਵੱਖਰੋ ਵੱਖਰੀਆਂ ਆਵਾਜ਼ਾਂ, ਕੂਕਾਂ ਵੀ ਵੱਜ ਰਹੀਆਂ ਨੇ, ਪਰ ਅਜੇ ਤਾਈਂ ਕੋਈ ਕੂਕ ਨਹੀਂ ਵੱਜੀ।
ਕੁੱਤੇ ਭੌਂਕਦੇ ਸੁਣ ਰਹੇ ਹੈ ਦੋਸਤੋ ਕੱਲੇ।
ਆ ਕੀ ਆਊ? ਆਊ ਆ ਕੀ ਕੱਪੜਾ
ਕੋਈ ਲਾ ਕੇ ਗਿਆ ਹੋਊ, ਟੂਣਾ ਕਰਕੇ ਗਿਆ ਕਾਲਾ।
ਕੀ ਹੈ? ਆਸੇ ਪਾਸੇ ਦੀਆਂ ਆਵਾਜ਼ਾਂ। ਵੀਹ ਮਿੰਟ ਹੋਰ ਗਏ ਨੇ, ਟਾਈਮ ਮੈਨੂੰ ਲੱਗਦਾ ਇੱਕੀ ਵੱਜ ਗਿਆ। ਬੈਟਰੀ ਵੀ ਚੱਲਣੋਂ ਹਟ ਗਈ ਹੈ। ਰੋਕ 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 ਰੋਕ। ਉਹ ਕੋਈ ਅੱਗੇ ਨਾ ਜਾਓ, ਅੱਗੇ ਨਾ
ਦੋਸਤੋ ਖੜਕਾ ਹੋਇਆ ਖੂਹ ਦੇ ਨੇੜੇ ਕੋਈ ਖੜਕਾ ਹੋਇਆ ਜੀ ਪੂਰਾ।
ਖੜਕਾ ਹੋਇਆ ਵੀ। ਤੇ ਤੁਹਾਨੂੰ ਬਈ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਲਾਈਕ ਕਰੋ ਬਾਈ। ਕੰਮ ਖਤਰਨਾਕ ਹੀ ਹੈ ਇੱਕ ਤਰ੍ਹਾਂ ਦੇ, ਅਸੀਂ ਫਿਰਦੇ ਆ ਬਣੇ, ਗਰਮੀ ਦਾ ਮਾਹੌਲ ਹੈ, ਇਹੋ ਜਿਹੇ ਟਾਈਮ ਤਾਂ ਸੌਣ ਦਾ ਟਾਈਮ ਹੈ। ਬਾਜਾਂ ਇੱਕ ਵਾਰ ਫੇਰ ਆ ਰਹੀਆਂ ਨੇ ਬਾਜਾਂ। ਓਏ ਮੈਂ ਕਹਿਣਾ ਮੁੜ ਚੱਲਦੇ ਆ ਯਾਰ। ਓਏ
ਉੱਪਰ ਲਾ, ਉੱਪਰ ਲਾ, ਉੱਪਰ ਲਾ, ਉੱਪਰ ਲਾ, ਉੱਪਰੋਂ ਕੋਈ ਖੜਕਾ ਹੈ, ਉੱਪਰ ਖੜਕਾ ਹੈ ਕੁਛ।
ਕੀ ਹੈ ਉੱਪਰ? ਕੀ ਹੈ ਉੱਪਰ? ਬਲਬ ਜਗੀ ਹੈ।
ਦੋਸਤੋ ਦਾਣਾ ਹਿਲਿਆ ਕੋਈ।
ਮੇਰੀ ਗੱਲ ਦੋਸਤੋ, ਫਿਲਹਾਲ ਅੱਜ ਅਸੀਂ ਇੱਥੇ ਆ ਗਏ ਸੀ, ਇੱਥੇ ਕੁਛ ਨਹੀਂ ਹੈ ਇਸ ਟਾਈਮ। ਬਾਜਾਂ ਆ ਰਹੀਆਂ ਨੇ, ਕੋਈ ਹੱਲ ਰਿਹਾ, ਹਲਚਲ ਹੋ ਰਹੀ ਹੈ, ਪਰ ਜਦੋਂ ਜਾਂਦੇ ਹੁੰਦਾ ਕੋਈ ਨਹੀਂ। ਕੀ ਕਹਿਣਾ ਹੁਣ ਤੇਰਾ?
ਇਹ ਚੀਜ਼ ਦਾ ਪਾਣੀ ਤੇ ਵੀ ਰਾਤ ਨੂੰ ਹੁਣ ਇਹ ਚੀਜ਼ ਭੁਲੇਖਾ ਪਾਉਂਦੀ ਹੈ।
ਇਹ ਤਾਂ ਗੱਲ ਹੁਣ ਆਪਾਂ ਤਾਂ ਆ ਵੀ ਗਏ ਯਾਰ ਹੈ। ਮੈਂ ਕਹਿੰਦਾ ਹੁਣ ਆਪਾਂ ਵਾਪਸੀ ਕਰ ਲਈਏ ਹੈ।
ਖੂਹ ਦੇਖ ਰਹੇ ਨੇ ਹੌਲੀ ਹੌਲੀ।
ਦੇਖ ਲਓ ਦੋਸਤੋ, ਖੂਹ ਦੇਖਣ ਜਾ ਰਹੇ ਆ, ਨਾਲੇ ਤੁਹਾਨੂੰ ਵੀ ਦਿਖਾਉਣਾ। ਬਣੇ ਰਹੋ ਵੀਡੀਓ ਦੇ ਨਾਲ ਭਾਈ, ਦੇਖੀ ਜਾਊ ਫਿਰ ਤਾਂ ਜੇ ਤੁਹਾਡੇ।
ਕੀ ਆ ਗਿਆ?
ਠੀਕ ਹੈ ਯਾਰ,
ਮੰਜਾ ਆ ਮੰਜਾ ਦੋਸਤੋ, ਦੇਖੋ ਮੰਜਾ ਡਿੱਗਿਆ ਪਿਆ। ਮੰਜੇ ਤੇ ਕੌਣ?
ਮੰਜੇ ਤੇ ਕੋਈ ਨਹੀਂ ਹੈਗਾ, ਮੰਜਾ ਖੜਕਾ ਜ਼ਰੂਰ ਹੈ।
ਅੱਜ ਵੀਡੀਓ ਨੂੰ ਬਣੇ ਰਹੋ, ਇਸ ਨੂੰ ਮੰਜੇ ਦਾ ਦਿਖਾ ਦਿੰਦੇ ਵੀ ਕੋਈ ਹੈ ਤਾਂ ਨਹੀਂ। ਮੰਜਾ ਬਿਲਕੁਲ ਖਾਲੀ ਹੈ, ਮੰਜੇ 'ਚ ਕੁਛ ਨਹੀਂ ਹੈਗਾ। ਖੂਹ ਦੇ ਨੇੜੇ
ਇਧਰ ਨੂੰ ਲਾ ਕੈਮਰਾ, ਇੱਧਰ ਦੇਖ ਲਾ ਤੂੰ।
ਮਾੜਾ ਕੈਮਰਾਮੈਨ ਨੂੰ ਬੇਨਤੀ, ਮਾੜਾ ਜਿਹਾ ਸਾਹਮਣੇ ਲਾ ਕੈਮਰਾ। ਆਹ ਆਵਾਜ਼ ਕਾਹਦੀ ਹੈ? ਮੈਂ ਮਾੜਾ ਚਾਹਾਂ ਚੜ ਕੇ ਵੀ ਤੁਹਾਨੂੰ ਦੇਖ ਲੈਂਦੇ ਵੀ ਕੋਈ ਹੈ ਤਾਂ ਨਹੀਂ।
ਹੂੰ ਉੱਪਰ ਲਾ ਕੈਮਰਾ, ਉੱਪਰ ਲਾ,
ਓਏ ਉਹ ਵੱਖਰੋ ਵੱਖਰੀਆਂ ਆਵਾਜ਼ਾਂ ਆ ਰਹੀਆਂ ਨੇ। ਕੈ ਕੈਮਰਾਮੈਨ ਨੂੰ ਜਮਾ ਉੱਪਰ ਲਾਓ ਕੈਮ।
ਉੱਪਰ ਲਾ ਕੇ ਰੱਖ, ਉੱਪਰ ਉੱਪਰ ਲਾ ਕੇ।
ਫਿਰ ਆਵਾਜ਼, ਫਿਰ ਪੂਰਾ ਖੜਕਾ ਹੋਇਆ ਖੂਹ 'ਚ।
ਦੋਸਤੋ ਖੜਕਾ ਹੋਇਆ ਪੂਰਾ,
ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਕੀ ਬਣਦਾ। ਆ ਆ ਕੀ
ਡਾਣੀ ਆਈ ਕੋਈ,
ਡਾਹਣੀ ਆਈ ਹੈ ਟੁੱਟ ਕੇ। ਦੇਖੋ ਇਹੋ ਜਿਹੇ ਕੰਮ ਨੇ, ਇਹੋ ਜਿਹੇ ਕੰਮ ਨੇ ਅੱਧੀ ਰਾਤ ਨੂੰ ਹੈ ਤਾਂ ਭਾਈ ਰਿਸਕ ਵਾਲਾ ਕੰਮ ਹੀ ਹੈ।
ਡਾਣੀ ਟੁੱਟੀ ਤਾਂ ਹਾਂ ਕੋਈ।
ਤੇ ਆਜੋ ਚੱਲੀਏ ਆਪਾਂ ਵਾਪਸੀ ਕਰ ਲੈਂਦੇ ਭਾਈ, ਤੁਰਿਆ ਚੱਲ ਅੱਗੇ ਜਾਣਾ ਠੀਕ ਨਹੀਂ।
ਚਲੋ ਅੱਗੇ ਜਾਣਾ ਠੀਕ ਨਹੀਂ।
ਤੁਹਾਨੂੰ ਮੌਕੇ ਤੇ ਅਪਡੇਟ ਦੇਈ ਚੱਲਾਂਗੇ ਜਿਹੜੀ ਹੋਈ। ਤੇ ਇਸ ਟਾਈਮ ਨਾ ਭਾਈ ਸਾਨੂੰ ਮਿਲਿਆ ਤਾਂ ਕੁਛ ਨਹੀਂ, ਪਰ ਹਲਚਲ ਕੋਈ ਆਵਾਜ਼ ਇਹੋ ਜਿਹਾ ਕੁਛ ਵਾਧੂ ਮਿਲ ਜਾਂਦਾ। ਦੋ ਤਿੰਨ ਵਾਰੀ ਆਵਾਜ਼ ਹੀ ਚੱਲੀ ਜਾਂਦੀ ਹੈ ਤੇ ਸਾਨੂੰ ਡਰ ਜੀ ਲੱਗੀ ਜਾਂਦਾ। ਖੂਹ 'ਚ ਅਸੀਂ ਤਾਂ ਵਾਹਵਾ ਨੇੜੇ ਗਏ ਨਹੀਂ, ਪਰ ਅਸੀਂ ਤਾਂ ਪਿੱਛੋਂ ਵਾਪਸ ਆ ਗਏ। ਤੁਹਾਨੂੰ ਇਹ ਚੈਨਲ ਤੇ ਵੱਖਰੋ ਵੱਖਰੀਆਂ ਅਜੀਬਾਂ ਗਰੀਬਾਂ ਥਾਵਾਂ ਤੇ ਜਿਵੇਂ ਵੀ ਆਪਣਾ ਹੁੰਦਾ ਹੈਗਾ ਉਹ ਤੁਹਾਨੂੰ ਦਿਖਾਇਆ ਕਰਾਂਗੇ, ਜਮਾਂ ਲਾਈਵ ਦਿਖਾਇਆ ਕਰਾਂਗੇ, ਕੋਈ ਉਹ ਨਹੀਂ। ਜਿਹੜਾ ਤੁਹਾਨੂੰ ਅੱਜ ਵੀਡੀਓ 'ਚ ਦੇਖਣ ਨੂੰ ਮਿਲਿਆ ਤੁਹਾਡੇ ਸਾਹਮਣੇ ਹੀ ਹੈ, ਕੋਈ ਉਹ ਨਹੀਂ। ਨਾਲ ਨਾਲ ਤੁਰੇ ਚੱਲੋ। ਕੈਮਰਾਮੈਨ ਨੂੰ ਮੇਰੇ ਤੇ ਮਾੜਾ ਕਹਾਂ ਜੀ,
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬਾਰਾਂ ਇੱਕ ਦਾ ਟਾਈਮ ਹੋ ਗਿਆ, ਜਾਂਦੇ ਕਰਦੇ ਦੋ ਹੀ ਵੱਜ ਜਾਣਗੇ। ਤੇ ਤੁਹਾਡੇ ਲਾਇਕ ਕਮੈਂਟ ਨਾਲ ਸਾਡਾ ਰੁਜ਼ਗਾਰ ਚੱਲ ਪੂਗਾ। ਰੁਜ਼ਗਾਰ ਹੀ ਮੰਨੋ, ਰਾਤਾਂ ਦੇ ਰਘਾਈ ਫਿਰਦੇ ਆ। ਉਹ ਤਾਂ ਯਾਰ ਮਿੱਤਰ ਬਲਤੇਜ ਦੀ ਬੇਨਤੀ ਸੀ, ਕਹਿੰਦਾ ਕਹਿੰਦਾ ਬਹੁਤ ਦਿਨ ਹੋ ਗਏ, ਵੀਹ ਪੱਚੀ ਦਿਨ ਹੋ ਗਏ, ਬਾਹਲੇ ਬੰਦੇ ਨੇ ਕਿਹਾ, ਕਹਿੰਦੇ ਵੀ ਇੱਥੇ ਹੈਗਾ ਕੁਛ। ਮੈਨੂੰ ਆਖਿਆ ਚਲੋ ਭਾਈ, ਦਿਨ ਖੜਾ ਸੀ, ਦਿਨੇ ਤਾਂ ਅਸੀਂ ਗਏ,
ਬਹੁਤ ਸਾਲ ਪਹਿਲਾਂ ਹੀ ਇੱਥੇ ਕੋਈ ਬੰਦੇ ਦੀ ਮੌਤ ਹੋਈ ਸੀਗੀ ਜੀ ਅਚਾਨਕ।
ਅਚਾਨਕ ਹੋ ਗਈ।
ਉਹ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਦਿਖਦਾ ਜੀ
ਤੇ ਵੀਹ ਪੱਚੀ ਬੰਦਿਆਂ ਨੇ ਸਾਨੂੰ ਪਹਿਲਾਂ ਵੀ ਕਿਹਾ ਸੀ, ਅਸੀਂ ਯਕੀਨ ਜਾਂ ਨਹੀਂ ਮੰਨਿਆ ਸੀ ਇਹ ਗੱਲਾਂ ਤੇ, ਯਕੀਨ ਜਾਂ ਵਾਹਵਾ ਕਰਦੇ ਵੀ ਨਹੀਂ ਹੈਗੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਪਰ ਅੱਜ ਅਸੀਂ ਜਦੋਂ ਦੇਖਿਆ ਯਕੀਨ ਜਾਂ ਆਉਂਦਾ ਵੀ ਹੈ।
ਮਗਰ ਦੇਖੋ।
ਲਾਲ ਤਾਂ ਕੁਛ ਨਹੀਂ ਉੱਥੇ। ਆ ਤੁਹਾਨੂੰ ਆਪਾਂ ਲਾਈਵ ਦੱਸਦੇ ਆ ਭਾਈ, ਆਪਾਂ ਇੱਥੇ ਰਾਹ ਤੇ ਜਿਹੜਾ ਸੁਨਸਾਨ ਰਾਹ ਹੈ, ਇਹ ਰਾਹ ਨੂੰ ਪਹੀ ਜਾਂਦੀ ਹੈ ਬਾਈ। ਇਸ ਤਰ੍ਹਾਂ ਇੱਧਰ ਆ ਜਾ, ਇੱਧਰ।
ਇੱਧਰ ਆ ਜਾ ਭਾਈ,
ਆਸੇ ਪਾਸੇ ਆਸੇ ਪਾਸੇ ਕਲੀਆਂ ਕਣਕ ਹੀ ਹੈ। ਹੋ ਵਿਚਾਲੇ ਆ, ਵਿਚਾਲ ਦੀ ਲੋਕੇਸ਼ਨ ਹੈ ਜਮਾ।
ਆ ਡਾਕਟਰ ਇੱਧਰ ਹੋ, ਉੱਥੇ ਡਾਕਟਰ ਹੈ, ਇੱਥੇ ਵੀ ਦੱਸ ਦਿੰਦੇ ਵੀ ਰਾਤ ਨੂੰ ਦੀਂਦਾ ਹੈਗਾ।
ਉਰੇ
ਦੋਸਤੋ ਬਣੇ ਰਹੋ, ਲੈ ਬਣੇ ਰਹੋ,
ਲੈ ਬਣੇ ਰਹੋ ਬਾਈ।
ਜਿਹੜੀ ਵੀ ਚੀਜ਼ ਹੋਊ ਤਾਂ ਮੈਂ ਸਾਹਮਣੇ ਹੋਊ ਕੈਮਰੇ ਦੇ।
ਹਾਂ, ਕੋਈ ਐਡੀਟਿੰਗ ਨਹੀਂ, ਕੋਈ ਉਹ ਨਹੀਂ। ਉਹ ਦੇਖੋ, ਫਿਲਹਾਲ ਅਸੀਂ ਉੱਥੋਂ ਖੂਹ ਕੋਲੋਂ ਆ ਗਏ, ਪਰ ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ। ਉੱਥੇ ਬਲਬ ਜ਼ਰੂਰ ਜਗ ਰਿਹਾ।
ਆ ਜਾਓ, ਉਹ ਦਰਖਤ ਨੇ ਦਿਖਾ ਦਿੰਦੇ ਆਹ ਦਰਖਤ ਕੋਲ ਨੇੜੇ।
ਕਿਹੜਾ ਤੇਰਾ ਉਹ ਕਾਂ ਨੂੰ ਯਾਰ ਪੈ ਜਾਂਦੇ ਹੁਣ, ਦੇਖ ਇੱਕ ਤਾਂ ਟਾਈਮ ਹੋ।
ਚਲੋ ਠੀਕ ਹੈ ਫਿਰ,
ਦੋਸਤੋ, ਤੁਹਾਡੇ ਨਾਲ ਗੱਲਾਂ ਬਾਤਾਂ ਇਸੇ ਤਰ੍ਹਾਂ ਮਸਲਾ ਜਾਰੀ ਰਹੂਗਾ। ਇਹ ਚੈਨਲ ਤੇ ਤੁਹਾਨੂੰ ਜੀ ਬਗਰੀ ਭੂਤਾਂ ਵਾਲੀਆਂ ਵੀਡੀਓ ਮਿਲ ਦੇਖਣ ਨੂੰ ਮਿਲਣਗੀਆਂ। ਅਸੀਂ ਇਸ ਟਾਈਮ ਜਮਾ ਉਹਦੇ ਸਾਹਮਣੇ ਖੜੇ ਆ, ਜਮਾ ਬਾਣ ਦੇ। ਤੇ ਧੰਨਵਾਦ ਵੀਡੀਓ ਦੇਖਣ ਲਈ। ਜਿਹੜੇ ਦੋਸਤਾਂ ਨੇ ਸਾਡੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ ਜੀ,
ਲਾਈਕ ਕਮੈਂਟ ਜ਼ਰੂਰ ਕਰ ਦੇਣਾ ਜੀ।
ਧੰਨਵਾਦ।
ਧੰਨਵਾਦ।